ਆਪਾਂ ਤੁਹਾਡੇ ਨਾਲ Punjab ਦੇ ਅੰਦਰ ਜਿਹੜੇ ਅਮਨ ਕਾਨੂੰਨ ਨੂੰ ਭੰਗ ਕਰਨ ਵਾਲੇ ਬੰਦੇ ਆ, ਜਿਹੜੇ ਗੈਂਗਸਟਰ, ਗੁੰਡੇ, ਬਦਮਾਸ਼ ਜਿਹੜੇ ਆ, ਉਹਨਾਂ ਦੇ ਖਿਲਾਫ ਜਿਹੜੀ ਉਹਨਾਂ ਦੇ ਖਿਲਾਫ Punjab ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਜੰਗ ਲੜ ਰਹੀ ਆ, ਉਹਦੇ ਬਾਰੇ 'ਚ ਦੋ ਚਾਰ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਪਹਿਲਾਂ ਤੇ ਤੁਸੀਂ ਸਾਰਿਆਂ ਦਾ, ਜਿੰਨੇ ਤੁਸੀਂ ਮੀਡੀਆ ਵਾਲੇ ਸਾਥੀ ਆਏ ਹੋ ਅੰਮ੍ਰਿਤਸਰ ਦੇ, ਸਾਰਿਆਂ ਦਾ ਬੜਾ ਧੰਨਵਾਦ ਹੈ। ਜਿਹੜੀ ਅਸੀਂ ਲੜਾਈ ਬਾਈ ਦੇ ਵਿੱਚ, ਤੇਈ, ਚੌਵੀ ਤੇ ਪੱਚੀ ਦੇ ਵਿੱਚ ਹੁਣ ਤੱਕ ਜਿਹੜੀ ਲੜਾਈ ਅਸੀਂ ਲੜੀ ਹੈ, ਉਹ ਤਿੰਨ ਸੌ ਤੇ ਦਸ ਐਫ ਆਈ ਆਰਾਂ ਜਿਹੜੀਆਂ ਸਮਾਜ ਵਿਰੋਧੀ ਤੱਤਾਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ, ਗੁੰਡਿਆਂ ਦੇ ਖਿਲਾਫ, ਬਦਮਾਸ਼ਾਂ ਦੇ ਖਿਲਾਫ ਜਿਹੜਾ ਉਹ ਦਰਜ ਕੀਤੀਆਂ, ਔਰ ਤਿੰਨ ਸੌ ਦੋ ਦੇ ਕਰੀਬ ਗੈਂਗਸਟਰ ਜਿਹੜੇ ਇਹਦੇ ਵਿੱਚ ਜ਼ਖਮੀ ਹੋਏ, ਔਰ ਤੀਹ ਦੇ ਕਰੀਬ ਅਸੀਂ ਹੁਣ ਤੱਕ ਜਿਹੜੇ ਗੈਂਗਸਟਰ ਹਿੱਟ ਕੀਤੇ ਜਿਨ੍ਹਾਂ ਦੀ ਡੈਥ ਹੋਈ, ਔਰ ਸਾਡੇ ਪੁਲਿਸ ਵਾਲੇ ਉਨਤਾਲੀ, ਉਨਤਾਲੀ ਪੁਲਿਸ ਅਫਸਰ ਜਿਹੜੇ ਆ, ਮੁਲਾਜ਼ਮ ਜਿਹੜੇ ਆ, ਉਹ ਮਤਲਬ ਜਿਹੜੇ ਉਹ ਜ਼ਖਮੀ ਹੋਏ, ਔਰ ਤਿੰਨ ਬੰਦੇ ਜਿਹੜੇ ਸਾਡੇ ਪੁਲਿਸ ਦੇ ਜਵਾਨ ਜਿਹੜੇ ਉਹ ਸ਼ਹੀਦ ਹੋਏ। ਔਰ ਇਹ ਜੰਗ ਜਾਰੀ ਆ। ਜਿੱਦਾਂ ਪਿਛਲੇ ਦੋ ਦਿਨ ਚ ਵੀ ਤੁਸੀਂ ਦੇਖਿਆ ਕਿ ਪੁਲਿਸ ਲੁਧਿਆਣਾ, ਅੰਮ੍ਰਿਤਸਰ ਦੇ ਵਿੱਚ ਜਿੱਥੇ ਵੀ ਕਿਤੇ ਗੈਂਗਸਟਰ ਜਿਹੜੇ ਆ, ਜਿੱਥੇ ਕਿਤੇ ਕੋਈ ਕਾਰਵਾਈ ਕਰਦੀ ਆ, ਤੇ ਸਾਡੀ ਪੁਲਿਸ, ਸਾਡੇ ਅਫਸਰ, ਸਾਡੀ ਪੁਲਿਸ ਫੋਰਸ ਜਿਹੜੀ ਆ ਉਸੇ ਵੇਲੇ ਹੀ ਐਕਟਿਵ ਹੋ ਕੇ ਤੇ ਉਹਨਾਂ ਨੂੰ ਖਤਮ ਕਰ ਲਈ, ਉਹਨਾਂ ਨੂੰ ਫੜਨ ਵਾਸਤੇ ਰਾਤ ਦਿਨ ਕਰਕੇ। ਔਰ ਬਹੁਤ ਸਾਰੇ ਕੇਸ ਇਦਾਂ ਦੇ ਆ ਜਿਹੜੇ ਸਾਡੇ ਪੁਲਿਸ ਅਫਸਰਾਂ ਨੇ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਜਿਹੜੇ ਦੋਸ਼ੀ ਫੜ ਲਏ। ਜਿੱਦਾਂ ਤੁਸੀਂ ਦੇਖਿਆ ਹੋਣਾ ਕਿ ਕੱਲ ਜਿਹੜਾ ਇੱਕ ਗੈਂਗਸਟਰ ਦੇ ਨਾਲ ਮੁਕਾਬਲਾ ਆਇਆ, ਉਹ ਬੰਦਾ ਸੀਗਾ ਜਿਹਨੇ ਦੋ ਦਿਨ ਪਹਿਲਾਂ ਮਤਲਬ ਛਾਟੇ ਬਾਜ਼ਾਰ ਦੇ ਵਿੱਚ ਇੱਕ ਦਵਿੰਦਰ ਸਿੰਘ ਨਾਮ ਦੀ ਸਿਵਲੀਅਨ ਦੀ ਜਿਹੜੀ ਡੈਥ ਕਰਤੀ ਸੀ, ਗੋਲੀ ਮਾਰਤੀ ਸੀਗੀ। ਇੰਨੀ ਛੇਤੀ ਮਤਲਬ ਜਿਹੜਾ ਅਸੀਂ ਉਸੇ ਲਈ ਕਰ ਦਿੰਦੇ ਹਾਂ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਕਿਉਂਕਿ ਇੱਕ ਤਾਂ ਅਸੀਂ ਪਾਕਿਸਤਾਨ ਦੇ ਗੁਆਂਢੀ ਹਾਂ, ਪਾਕਿਸਤਾਨ ਦੇ ਨਾਲ ਹੈ, ਇੱਕ ਜਿਹੜੇ Punjab ਵਿਰੋਧੀ ਤਾਕਤਾਂ ਨੇ ਜਿਹੜੀਆਂ Punjab ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਉਹ ਇਹਨਾਂ ਗੈਂਗਸਟਰਾਂ ਨੂੰ, ਗੁੰਡਿਆਂ ਨੂੰ, ਇਹਨਾਂ ਨੂੰ ਹੱਲਾਸ਼ੇਰੀ ਦਿੰਦੀਆਂ। ਉਹਨਾਂ ਤਾਕਤਾਂ ਨੂੰ ਅਸੀਂ ਹੁਣ ਤੱਕ ਕਾਮਯਾਬ ਨਹੀਂ ਹੋਣ ਦਿੱਤਾ ਔਰ ਅੱਗੇ ਵੀ ਕਾਮਯਾਬ ਨਹੀਂ ਹੋਣ ਦਿਆਂਗੇ। ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕੋਈ ਵੀ ਬੰਦਾ, ਕੋਈ ਵੀ ਗੈਂਗਸਟਰ ਇਹ ਵਹਿਮ ਪਾਲ ਕੇ ਨਾ ਤੁਰਿਆ ਫਿਰੇ ਕਿ Punjab ਦੇ ਵਿੱਚ ਉਹ ਜੋ ਮਰਜ਼ੀ ਕਾਰਵਾਈ ਕਰ ਲੂ ਤੇ ਮੁੜ ਕੇ Punjab ਚ ਰਹੂਗਾ।
ਅਸੀਂ ਬੜਾ ਸਪਸ਼ਟ ਤੇ ਸਿੱਧਾ ਕਿਹਾ, ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਕਿ ਗੈਂਗਸਟਰ ਜਾਂ ਤਾਂ ਆਪਣੀਆਂ ਕਾਰਵਾਈਆਂ ਬੰਦ ਕਰ ਦੇਣ, ਜਾਂ ਮੁੱਖ ਧਾਰਾ 'ਚ ਆ ਜਾਣ, ਜਾਂ Punjab ਛੱਡ ਦੇਣ ਤੇ ਜਾਂ ਫਿਰ ਮੁਕਾਬਲੇ ਲਈ ਤਿਆਰ ਰਹਿਣ। ਅਸੀਂ ਕਿਸੇ ਵੀ ਹਾਲਤ ਦੇ ਵਿੱਚ Punjab ਦੇ ਵਿੱਚ ਅਮਨ ਕਾਨੂੰਨ ਜਿਹੜਾ ਉਹ ਭੰਗ ਨਹੀਂ ਹੋਣ ਦੇਵਾਂਗੇ। ਕਿਸੇ ਵੀ ਹਾਲਤ ਦੇ ਵਿੱਚ ਅਸੀਂ ਕਿਸੇ ਨੂੰ ਲੁੱਟ ਖੋਹ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਕਿਸੇ ਵੀ ਹਾਲਤ ਦੇ ਵਿੱਚ ਫੋਨਾਂ ਦੇ ਉੱਤੇ ਜਿਹੜੇ ਫਿਰੌਤੀਆਂ ਮੰਗਦੇ ਆ, ਉਹਨਾਂ ਨੂੰ ਇਹ ਇਜਾਜ਼ਤ ਨਹੀਂ ਦੇਵਾਂਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਔਰ ਅਸੀਂ ਜਿੰਨਾ ਚਿਰ ਤੱਕ ਜਿੱਦਾਂ ਡਰੱਗ ਮਾਫੀਆ ਦੇ ਖਿਲਾਫ ਯੁੱਧ ਨਸ਼ਿਆਂ ਦੇ ਵਿਰੁੱਧ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕੀਤਾ ਸੀਗਾ, ਉੱਦਾਂ ਹੀ ਅਸੀਂ ਜਿੱਦਾਂ ਉਹ ਤੈਅ ਕੀਤਾ ਕਿ ਜਿੰਨਾ ਚਿਰ ਤੱਕ ਨਸ਼ਾ ਖਤਮ ਨਹੀਂ ਹੁੰਦਾ, ਓਨਾ ਚਿਰ ਤੱਕ ਆਪਣੀ ਲੜਾਈ ਜਿਹੜੀ ਜਾਰੀ ਰੱਖਾਂਗੇ। ਔਰ ਇਹ ਵੀ ਸਾਡਾ ਤੈਅ ਹੈ ਕਿ ਜਿੰਨਾ ਚਿਰ ਤੱਕ ਇਹ ਗੈਂਗਸਟਰ, ਇਹ ਬਦਮਾਸ਼, ਗੁੰਡੇ ਜਿਹੜੇ Punjab ਦਾ ਅਮਨ ਭੰਗ ਕਰਨਾ ਚਾਹੁੰਦੇ ਆ, ਜਿੰਨਾ ਚਿਰ ਤੱਕ ਇਹਨਾਂ ਦਾ ਖਾਤਮਾ ਨਹੀਂ ਹੋਊਗਾ, ਜਿੰਨਾ ਚਿਰ ਤੱਕ ਇਹ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਨਹੀਂ ਚੱਲ ਜਾਣਗੇ, ਓਨਾ ਚਿਰ ਤੱਕ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਇਹ ਜੰਗ ਜਿਹੜੀ ਹੈ ਜਾਰੀ ਰਹੂਗੀ। ਔਰ ਮੈਂ ਪੰਜਾਬੀਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਇਹ ਵਿਸ਼ਵਾਸ ਦਵਾਉਣਾ ਕਿ ਸਾਡੀ ਡਿਊਟੀ ਹੈ, ਸਰਕਾਰ ਦੀ ਡਿਊਟੀ ਹੈ ਕਿ ਅਸੀਂ ਹਰ ਸ਼ਹਿਰੀ ਦੀ ਸੁਰੱਖਿਆ ਜਿਹੜੀ ਕਰਨੀ ਜਿਹੜੀ ਸਾਡਾ ਫਰਜ਼ ਹੈ, ਅਸੀਂ ਕਰ ਰਹੇ ਹਾਂ। ਤੁਸੀਂ ਕਿਤੇ ਕੋਈ ਇੱਦਾਂ ਦੀ ਵਾਰਦਾਤ ਹੁੰਦੀ, ਇਹ ਨਹੀਂ ਸਮਝਣਾ ਕਿ ਅਸੀਂ ਤੁਸੀਂ ਇਕੱਲੇ ਹੋ, ਅਸੀਂ ਤੁਹਾਡੇ ਨਾਲ ਹਾਂ, ਅਸੀਂ Punjab ਦੇ ਨਾਲ ਹਾਂ। Punjab ਦੀ ਧਰਤੀ ਤੇ ਕਿਸੇ ਨੂੰ ਵੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ ਮਤਲਬ ਉਹ ਅਮਨ ਸ਼ਾਂਤੀ ਭੰਗ ਕਰਨ ਦੀ ਇਜਾਜ਼ਤ ਨਹੀਂ ਦੇਊਗੀ। ਕਿਸੇ ਵੀ ਬੰਦੇ ਨੂੰ, ਕਿਸੇ ਵੀ ਗੈਂਗਸਟਰ ਨੂੰ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਣ ਦੀ ਇਜਾਜ਼ਤ ਨਹੀਂ ਦੇਊਗੀ। ਔਰ ਇਹ ਜਿੰਨਾ ਚਿਰ ਤੱਕ ਗੈਂਗਸਟਰਵਾਦ ਦਾ ਖਾਤਮਾ ਨਹੀਂ ਹੁੰਦਾ, ਓਨਾ ਚਿਰ ਤੱਕ ਸਾਡੀ ਜੰਗ Punjab ਦੇ ਵਿੱਚ ਹੈ, ਸਾਡੀ ਸਰਕਾਰ ਦੀ, ਸਾਡੀ ਪਾਰਟੀ ਦੀ ਜੰਗ ਜਿਹੜੀ ਹੈ ਓਨਾ ਚਿਰ ਤੱਕ ਜਾਰੀ ਰਹੂਗੀ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ। ਔਰ ਚਾਰ ਸਾਲ ਦੇ ਜਿਹੜੇ ਅੰਕੜੇ ਮੈਂ ਤੁਹਾਨੂੰ ਦੱਸ ਹੀ ਦਿੱਤਾ, ਇਹ ਮੈਂ ਤੁਹਾਨੂੰ ਅੱਜ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ ਸੀਗਾ ਕਿ ਸਾਡੀ ਪੁਲਿਸ ਫੋਰਸ ਜਿਹੜੀ ਆ ਬੜੀ ਧੜੱਲੇ ਦੇ ਨਾਲ ਲੱਗੀ ਆ, ਸਾਡੇ ਅਫਸਰ ਬੜੇ ਧੜੱਲੇ ਦੇ ਨਾਲ ਲੱਗੇ ਆ। ਸਾਡੀ ਫੋਰਸ ਇਸ ਲੈਵਲ ਤੇ ਹੈਗੀ ਆ, ਇਸ ਕਾਬਲ ਹੈ ਕਿ ਉਹ ਹਰ ਤਰ੍ਹਾਂ ਦੀ ਸਥਿਤੀ ਦਾ ਜਿਹੜਾ ਮੁਕਾਬਲਾ ਕਰਨ ਦੇ ਯੋਗ ਹੈ। ਪਹਿਲਾਂ ਵੀ Punjab ਦੇ ਵਿੱਚ ਜਦੋਂ ਕਦੇ ਹਾਲਾਤ ਖਰਾਬ ਹੋਏ ਤੇ ਸਾਡੀ ਪੁਲਿਸ ਨੇ ਉਹਦੇ ਵਿੱਚ ਬਹੁਤ ਵਧੀਆ ਰੋਲ ਅਦਾ ਕਰਕੇ Punjab ਦੇ ਵਿੱਚ ਹਾਲਾਤ ਜਿਹੜੇ ਠੀਕ ਕੀਤੇ ਆ। ਹੁਣ ਵੀ ਜਿਹੜੇ ਉਹ ਠੀਕ ਹੋਣਗੇ। ਕੋਈ ਮਤਲਬ ਕਹੇ ਨੂੰ ਮਤਲਬ ਇਹ ਵਹਿਮ ਨਹੀਂ ਹੋਣਾ ਚਾਹੀਦਾ ਕਿ ਉਹ Punjab ਦੀ ਧਰਤੀ ਤੇ ਇੱਦਾਂ ਕਰਕੇ ਆਰਾਮ ਨਾਲ ਰਹੂਗਾ। ਨਹੀਂ, ਸਾਡੀ ਫੋਰਸ ਜਿਹੜੀ ਬਿਲਕੁਲ ਕਾਬਲੇ ਤਾਰੀਫ ਕੰਮ ਕਰ ਰਹੀ ਹੈ ਔਰ ਕਾਬਲੇ ਤਾਰੀਫ ਕੰਮ ਦੇ ਨਾਲ Punjab ਦੇ ਵਿੱਚੋਂ ਇਹਨਾਂ ਤੱਤਾਂ ਦਾ ਜਿਹੜਾ ਅਸੀਂ ਸਫਾਇਆ ਕਰਕੇ ਛੱਡਾਂਗੇ, ਜਿਹੜੇ ਤੱਤ ਜਿਹੜੇ Punjab ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਬਸ ਮੈਂ ਇਹ ਤੁਹਾਡੇ ਰਾਹੀਂ ਇੱਕ ਮੈਸੇਜ ਕਨਵੇ ਕਰਨਾ ਚਾਹੁੰਦਾ ਸੀ, ਜਿਹੜੇ ਹਾਲਾਤ ਖਰਾਬ ਕਰ ਰਹੇ ਉਹਨਾਂ ਨੂੰ ਵੀ ਤੇ Punjab ਵਾਸੀਆਂ ਨੂੰ ਵੀ, ਕਿ Punjab ਸਰਕਾਰ Punjab ਦੇ ਹਰ ਸ਼ਹਿਰੀ ਦੀ ਜਾਨ ਮਾਲ ਦੀ ਰਾਖੀ ਕਰਨ ਲਈ ਬਿਲਕੁਲ ਵਚਨਬੱਧ ਹੈ ਔਰ ਹਰ ਤਰ੍ਹਾਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹੈ ਕਿ ਅਸੀਂ ਲੋਕਾਂ ਦੇ ਨਾਲ ਹੈ।
ਤੁਹਾਡੀ ਜਾਨ ਮਾਲ ਦੀ ਰਾਖੀ ਕਰਨੀ ਸਾਡੀ ਡਿਊਟੀ ਹੈ, ਅਸੀਂ ਉਹ ਕਰ ਰਹੇ ਹਾਂ ਤੇ ਕਰਾਂਗੇ।
ਧਾਲੀਵਾਲ ਸਾਹਿਬ, ਵਿਦੇਸ਼ਾਂ ਦੀ ਤਾਂ ਗੱਲ ਅਲੱਗ ਹੈ, ਜਿਹੜੀਆਂ ਜੇਲ੍ਹਾਂ ਦੇ ਵਿੱਚ ਬੈਠੇ ਗੈਂਗਸਟਰ ਨੇ ਉਹਨਾਂ ਵੱਲੋਂ ਫਿਰੌਤੀਆਂ ਦੇ ਫੋਨ ਆਉਂਦੇ ਨੇ, ਗੈਂਗਸਟਰਵਾਦ ਨੂੰ ਬੜਾਵਾ ਦਿੱਤਾ ਜਾਂਦਾ, ਲਗਾਤਾਰ ਵੱਡੀਆਂ ਘਟਨਾਵਾਂ ਵੀ ਜੇਲ੍ਹ 'ਚ ਬੈਠ ਕੇ ਹੋ ਰਹੀਆਂ ਨੇ, ਜੇਲ੍ਹਾਂ ਤੇ Punjab ਦੇ ਵਿੱਚ ਨੇ।
ਜਿੱਥੋਂ ਵੀ ਕਿਤੇ ਫੋਨ ਹੁੰਦਾ, ਦੇਖੋ ਅੱਜ ਦਾ ਜਿਹੜਾ ਸਿਸਟਮ ਹੈ, ਅੱਜ ਦੇ ਯੁੱਗ ਜਿੱਥੇ ਆਪਾਂ ਰਹਿ ਰਹੇ, ਜਿੱਥੋਂ ਵੀ ਕਿਤੇ ਫੋਨ ਹੁੰਦਾ ਅਸੀਂ ਉਸੇ ਵੇਲੇ ਹੀ ਉੱਥੇ ਕਾਰਵਾਈ ਕਰਦੇ ਹਾਂ। ਚਾਹੇ ਕੋਈ ਜੇਲ੍ਹ 'ਚ ਆਉਂਦਾ, ਚਾਹੇ ਬਾਹਰਲੇ ਦੇਸ਼ 'ਚ ਆਉਂਦਾ, ਉਸੇ ਵੇਲੇ ਕਾਰਵਾਈ ਕਰਕੇ ਸੰਬੰਧਿਤ ਜਿੱਥੇ ਆਉਂਦਾ, ਜਿੱਥੇ ਸਾਨੂੰ ਪਤਾ ਲੱਗ ਜਾਂਦਾ ਉਸੇ ਵੇਲੇ ਅਸੀਂ ਸਰ ਉਹਦਾ ਮਤਲਬ ਉੱਤੇ ਕਾਰਵਾਈ ਕਰ ਦਿੰਦੇ ਹਾਂ। ਕੋਈ ਸਾਨੂੰ ਪਤਾ ਕਈ ਵਾਰ ਇੱਦਾਂ ਹੋ ਜਾਂਦਾ, ਮਤਲਬ ਸਿਸਟਮ ਜਿਹੜਾ ਇੱਦਾਂ ਦਾ ਅੱਜ ਕੱਲ੍ਹ ਕਿ ਕਈ ਚੀਜ਼ਾਂ ਇੱਦਾਂ ਦੀਆਂ ਹੋ ਜਾਂਦੀਆਂ, ਪਰ ਅਸੀਂ ਹਰ ਚੀਜ਼ 'ਤੇ ਨਿਗਾਹ ਰੱਖੀ ਔਰ ਹਰ ਚੀਜ਼ 'ਤੇ ਕਾਰਵਾਈ ਕਰਾਂਗੇ।
ਅੱਛਾ, ਜਿਹੜੀ ਤਾਕਤਾਂ ਕੋਈ ਰਾਜਨੀਤਿਕ ਤਾਕਤਾਂ ਵੀ ਹੈ ਜਿਹੜੇ ਨੂੰ ਸ਼ਹਿ ਦੇ ਰਹੀਆਂ,
ਤੁਹਾਨੂੰ ਪਤਾ ਹੀ ਹੈ Punjab ਵਿਰੋਧੀ ਤਾਕਤਾਂ ਕਿਹੜੀਆਂ, ਜਿਹੜਾ Punjab ਦਾ Punjab ਦਾ ਜਿਹੜਾ ਸੱਤਿਆਨਾਸ਼ ਕਰਨਾ ਚਾਹੁੰਦੇ ਲੋਕ
ਸਾਹਮਣੇ ਵੇਖ ਕੇ ਧਾਲੀਵਾਲ ਸਾਹਿਬ।
ਕੌਣ ਨੇ ਉਹ?
ਹਮੇਸ਼ਾ ਬਾਰ-ਬਾਰ ਕਰਦੇ ਆ। Punjab ਦੇ ਵਿਰੋਧੀ ਤੱਤ ਜਿਹੜੇ ਨੇ, ਦੇਖੋ ਇੱਕ ਤਾਂ ਮਤਲਬ ਆਪਣੀ ਕੀ ਲੈ ਕਹਿ ਲਓ ਕਿ ਆਪਾਂ ਮਤਲਬ ਪਾਕਿਸਤਾਨ ਦੇ ਗੁਆਂਢੀ ਆ, ਚੰਦਰਾ ਗੁਆਂਢ ਦਾ ਹੋਵੇ ਤੇ ਲਾਈ ਲੱਗਦਾ ਹੋਵੇ ਘਰ ਵਾਲਾ, ਚੰਦਰਾ ਗੁਆਂਢ ਜਿਹੜਾ ਇਹ ਸਾਨੂੰ ਕਰਦਾ। ਉਹ ਜਿਹੜੇ ਪੋਲੀਟੀਕਲੀ ਸਾਨੂੰ ਸਥਿਰ ਕਰਨਾ ਚਾਹੁੰਦੇ ਆ, ਜਿਹੜੇ ਮਾਨ ਸਰਕਾਰ ਨੂੰ ਆਰਥਿਕ ਤੌਰ ਤੇ ਡਾਊਨ ਕਰਨਾ ਚਾਹੁੰਦੇ ਆ, ਮਾਨ ਸਰਕਾਰ ਦੀਆਂ ਜਿਹੜੀਆਂ ਪਾਲਿਸੀ ਨੇ ਉਹ ਫੇਲ ਕਰਨਾ ਚਾਹੁੰਦੇ ਆ, ਉਹ ਇਦਾਂ ਦੀ ਮਤਲਬ ਜਿਹੜਾ ਉਹ ਇਹਨਾਂ ਲੋਕਾਂ ਨੂੰ ਵੀ ਸ਼ਹਿ ਦਿੰਦੇ ਆ। ਔਰ ਉਹਨਾਂ ਉਹ ਹਮੇਸ਼ਾ ਹੀ ਹਮੇਸ਼ਾ ਹੀ ਕੋਸ਼ਿਸ਼ ਕਰਦੇ ਆ ਕਿ Punjab ਨੂੰ ਕਿਸੇ ਨਾ ਕਿਸੇ ਤਰ੍ਹਾਂ ਡਾਊਨ ਕੀਤਾ ਜਾਵੇ।
ਕੌਣ ਨੇ ਉਹਨਾਂ ਦਾ ਨਾਂ ਹੈ?
Punjab ਨੂੰ ਜਿਹੜੇ ਡਾਊਨ ਕਰਨ ਵਾਲੇ ਲੋਕ ਆ, ਉਹ ਇਹ ਚਾਹੁੰਦੇ ਆ ਕਿਸੇ ਨਾ ਕਿਸੇ ਤਰ੍ਹਾਂ ਆਰਥਿਕ ਤੌਰ ਤੇ, ਪੋਲੀਟੀਕਲ ਤੌਰ ਤੇ, ਅਮਨ ਕਾਨੂੰਨ ਦੇ ਤੌਰ ਤੇ, ਹਰ ਤਰ੍ਹਾਂ ਉਹ ਮਤਲਬ ਲੱਗੇ ਰਹਿੰਦੇ ਆ। ਪਰ ਉਹ ਕੋਈ ਗੱਲ ਨਹੀਂ, ਅਸੀਂ ਵੀ ਤਿਆਰ ਹਾਂ, ਇਹੋ ਜਿਹੀ ਕੋਈ ਗੱਲ ਨਹੀਂ, ਹਰ ਤਰ੍ਹਾਂ ਦੀ ਸਥਿਤੀ ਦਾ ਅਸੀਂ ਸਾਹਮਣਾ ਕਰਨ ਲਈ ਤਿਆਰ।
ਅੱਛਾ ਜੀ, ਕੋਈ ਪੁਲਿਸ ਵੀ ਕਾਲੀਆਂ ਭੇਡਾਂ ਹੀ ਹੈ।
ਕਿਤੇ ਵੀ ਆ ਉਹ ਤਾਂ ਮਤਲਬ ਸਾਡੇ 'ਚ ਕਿਤੇ ਵੀ ਕੋਈ ਬੰਦਾ, ਕੋਈ ਇੱਕ ਬੰਦਾ ਜੇ ਗੰਦਾ ਤੇ ਤਾਂ ਮਤਲਬ ਥੋੜ੍ਹਾ ਕੋਈ ਪੁਲਿਸ ਕੋ ਕਰਦੀ ਹੈ। ਹਾਂ, ਕੋਈ ਇੱਦਾਂ ਦੀ ਕੋਈ ਗੱਲ ਨਹੀਂ, ਕੋਈ ਇੱਕ ਅੱਧਾ ਹੋ ਸਕਦਾ, ਬਾਕੀ ਪੁਲਿਸ ਹੀ ਰੋਜ਼ ਲੜ ਰਹੀ ਹੈ, ਪੁਲਿਸ ਹੀ ਰੋਜ਼ ਰਿਜ਼ਲਟ ਦੇ ਰਹੀ ਹੈ, ਹੋਰ ਕੌਣ ਦੇ ਰਿਹਾ?
ਧਾਲੀਵਾਲ ਸਾਹਿਬ, ਕਿਤੇ ਨਾ ਕਿਤੇ ਜੇਲ੍ਹਾਂ ਵੱਲ ਵੀ ਜਿਹੜਾ ਧਿਆਨ ਦੇਣਾ ਜ਼ਰੂਰੀ ਹੈ, ਕਿਉਂਕਿ ਆਏ ਦਿਨ ਉੱਥੋਂ ਮੋਬਾਈਲ ਬਰਾਮਦ ਹੁੰਦੇ ਨੇ, ਕਈ ਨਸ਼ੀਲੀਆਂ ਚੀਜ਼ਾਂ ਬਰਾਮਦ ਹੁੰਦੀਆਂ ਨੇ, ਕਿਤੇ ਨਾ ਕਿਤੇ ਜੇਲ੍ਹਾਂ ਵੱਲ ਵੀ ਧਿਆਨ ਦੇਣਾ ਚਾਹੀਦਾ।
ਪੈਦਾ ਕਿਹਨੇ ਕੀਤੇ ਜੀ ਗੈਂਗਸਟਰ?
ਨਹੀਂ ਨਹੀਂ, ਅਸੀਂ ਧਿਆਨ ਦੇ ਰਹੇ ਹਾਂ, ਤਾਂਹੀਓ ਤੇ ਆਏ ਦਿਨ ਛਾਪੇਮਾਰੀ ਕਰਕੇ ਜਾ ਕੇ ਜੇਲ੍ਹਾਂ ਦੇ ਵਿੱਚ ਜਾ ਕੇ ਤਲਾਸ਼ੀਆਂ ਲੈ ਕੇ ਜਿਹੜੇ ਉੱਥੋਂ ਜੇ ਕੋਈ ਨਸ਼ੀਲਾ ਪਦਾਰਥ ਮਿਲਦਾ ਉਹ ਵੀ ਫੜਦੇ ਹਾਂ, ਜੇ ਕੋਈ ਮੋਬਾਈਲ ਫੋਨ ਮਿਲਦਾ ਉਹ ਵੀ ਫੜਦੇ ਹਾਂ। ਉੱਥੇ ਧਿਆਨ ਹੈ ਸਾਡਾ ਪੂਰਾ, ਹਰ ਪਾਸੇ ਧਿਆਨ।
ਧਾਲੀਵਾਲ ਸਾਹਿਬ, ਇਹ ਗੈਂਗਸਟਰ ਪੈਦਾ ਕਿਹਨੇ ਕੀਤੇ?
ਜਨਮਦਾਤਾ ਕੌਣ ਹੈ ਜੀ ਇਹ ਗੈਂਗਸਟਰਾਂ ਦਾ?
ਇਹ ਤੁਹਾਨੂੰ ਨਹੀਂ ਪਤਾ, ਜਿਹੜੇ ਹੁਣ ਟਿਕਟਾਂ ਦੇ ਰਹੇ ਉਹਨਾਂ ਨੇ ਪੈਦਾ ਕੀਤੇ
ਨਹੀਂ, ਸਾਨੂੰ
ਕਿੰਨਾ ਨੇ?
ਆ, ਜਿਹੜੇ ਟਿਕਟਾਂ ਦੇਣ ਦੇ ਹੁਣ ਕਿਹਨਾਂ ਨੇ ਪੈਦਾ ਕੀਤੇ?
ਤੁਸੀਂ ਦੱਸ ਦਿਓ।
ਉਹ ਇਹ ਦੇ ਪਿਛਲੀਆਂ ਸਰਕਾਰਾਂ ਦੇ ਦਸ ਸਾਲ ਜਿਹੜਾ ਰਾਜ ਰਿਹਾ ਅਕਾਲੀ ਦਲ ਦਾ, ਦਸ ਸਾਲ ਰਾਜ ਉਹਨਾਂ ਦਾ ਰਿਹਾ, ਮੁੜ ਕੇ ਪੰਜ ਸਾਲ ਕਾਂਗਰਸ ਦਾ ਰਿਹਾ, ਜਿਨ੍ਹਾਂ ਨੇ ਪਾਲ ਪੋਸ ਕੇ ਏਡੇ ਵੱਡੇ ਕਰਕੇ ਦੇ ਦਿੱਤੇ, ਉਹ ਲੜਾਈ ਅਸੀਂ ਲੜੇ।
ਕਿਹੜੀ?
ਔਰ ਹਾਲਤ ਇੰਨੀ ਚਿੰਤਾਜਨਕ ਆ ਕਿ ਹੁਣ ਉਹ ਟਿਕਟਾਂ ਲੈਣ ਦੇ ਕਾਬਿਲ ਵੀ ਹੋ ਰਿਹਾ ਕਿ ਟਿਕਟਾਂ ਜਿਹੜੀਆਂ ਪੋਲੀਟੀਕਲੀ ਵੀ ਉਹ ਅਸੈਂਬਲੀ ਦਾ ਗੇਟ ਲੰਘਣਾ ਚਾਹੁੰਦੇ ਆ, ਤੇ ਜਿਹੜੇ ਲੋਕ ਲੰਘਾਉਣਾ ਚਾਹੁੰਦੇ ਆ ਉਹਨਾਂ ਦੇ ਜੋ ਮਨਸੇ ਆ ਉਹ ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਕੋਈ ਦੱਸਣ ਦੀ ਲੋੜ ਹੈ? ਤੁਹਾਨੂੰ ਨਹੀਂ ਪਤਾ ਕੌਣ ਟਿਕਟਾਂ ਦੇ ਰਿਹਾ।
ਗੈਂਗਸਟਰਾਂ ਨੂੰ ਟਿਕਟਾਂ ਪੋਲੀਟੀਕਲੀ ਕੌਣ ਦੇ ਰਿਹਾ, ਤੁਹਾਨੂੰ ਪਤਾ ਕਿ ਨਹੀਂ ਪਤਾ? ਪਤਾ, ਸਭ ਨੂੰ ਪਤਾ। ਇਸ ਕਰਕੇ ਸਰ ਇਹ ਤੁਸੀਂ ਲਾ ਲਓ ਕਿ Punjab ਦੀ ਸਿਆਸਤ ਦੇ ਅੰਦਰ ਸਭ ਤੋਂ ਮਤਲਬ ਜਿਹੜੀ ਨਖਿੱਧ ਤੇ ਭੈੜੀ ਘਟਨਾ ਜਿਹੜੀ ਹੋਈ ਕਿ ਆਪਾਂ ਉਹਨਾਂ ਲਈ ਦਰਵਾਜ਼ੇ ਖੋਲ੍ਹੇ।
ਪਰ ਵਿਰੋਧੀ ਤਾਂ ਕਹਿੰਦੇ ਜੀ ਵੀ ਆਮ ਆਦਮੀ ਪਾਰਟੀ ਗੈਂਗਸਟਰਾਂ ਨੂੰ ਸ਼ਹਿ ਦੇ ਰਹੀ ਆ, ਉਹਨਾਂ ਨੂੰ ਟਿਕਟਾਂ ਦੇ ਰਹੀ ਆ, ਉਹਨਾਂ ਦੀ ਪਿੱਠ ਤੇ ਖੜਦੀ ਹੈ।
ਸਰ ਜੀ, ਮੈਂ ਤਾਂ ਉਹੀ ਗੱਲ ਕਹਿ ਰਿਹਾ ਕਿ ਜਿਹੜਾ ਤੁਸੀਂ ਪ੍ਰੈਕਟੀਕਲੀ ਤੁਸੀਂ ਰੋਜ਼ ਬੜੇ ਸਿਆਣੇ ਜੇ ਮੀਡੀਆ ਦੇ ਲੋਕ, ਆਮ ਆਦਮੀ ਪਾਰਟੀ ਨੇ ਕਿੱਥੇ ਕਿਤੇ ਕੀਤਾ ਇਦਾਂ ਦਾ? ਅਸੀਂ ਤਾਂ ਸਰ ਜਦੋਂ ਦੇ ਆਏ ਆ, ਮੈਂ ਤੁਹਾਨੂੰ ਅੰਕੜੇ ਦੇ ਬਾਈ ਦੇ, ਤੇਈ ਦੇ, ਚੌਵੀ ਦੇ, ਪੱਚੀ ਦੇ, ਤਿੰਨ ਸੌ ਦਸ ਕੇਸ ਅਸੀਂ ਦਰਜ ਕੀਤੇ ਆ, ਤਿੰਨ ਸੌ ਦੋ ਗੈਂਗਸਟਰ ਜਿਹੜੇ ਅਸੀਂ ਜ਼ਖਮੀ ਕੀਤੇ ਆ ਔਰ ਤੀਹ ਜਿਹੜੇ ਅਸੀਂ ਮਤਲਬ ਇਹਨਾਂ ਚਾਰ ਸਾਲਾਂ ਦੇ ਵਿੱਚ ਤੀਹ ਗੈਂਗਸਟਰ ਜਿਹੜੇ ਉਹ ਮਾਰੇ ਗਏ ਔਰ ਉਨਤਾਲੀ ਸਾਡੇ ਪੁਲਿਸ ਵਾਲੇ ਜ਼ਖਮੀ ਹੋਏ, ਤਿੰਨ ਪੁਲਿਸ ਵਾਲੇ ਸ਼ਹੀਦ ਹੋਏ। ਅਸੀਂ ਤਾਂ ਲਗਾਤਾਰ ਲੱਗੇ ਹਾਂ, ਅਸੀਂ ਤੇ ਇਸ ਕੰਮ ਤੇ ਲੱਗੇ ਹਾਂ। ਅਸੀਂ ਤਾਂ ਜਿੰਨਾ ਚਿਰ ਤੱਕ ਇਹ ਖਤਮ ਨਹੀਂ ਹੁੰਦੇ, ਓਨਾ ਚਿਰ ਤੱਕ ਲੱਗੇ ਰਹਾਂਗੇ। ਬਸ।
ਧਾਲੀਵਾਲ ਸਾਹਿਬ, ਲੱਗਦਾ ਹੀ ਜਿਸ ਤਰੀਕੇ ਨਾਲ ਤੁਸੀਂ ਅੰਕੜੇ ਦਿੱਤੇ ਨੇ, ਵੱਡੀਆਂ ਕਾਰਵਾਈਆਂ ਹੋ ਰਹੀਆਂ ਤੇ ਲਗਾਤਾਰ ਘਟਨਾਵਾਂ ਵੀ ਵੱਧ ਰਹੀਆਂ, ਬੀਤੇ ਦਿਨੀ ਇੱਕ ਦਿਨ 'ਚ ਚਾਰ ਘਟਨਾਵਾਂ ਅੰਮ੍ਰਿਤਸਰ 'ਚ ਹੋਈਆਂ, ਜੇ ਹੋਰ ਤੇਜ਼ ਕਰਨ ਦੀ ਲੋੜ ਹੈ ਇਹਨਾਂ ਚੀਜ਼ਾਂ ਨੂੰ?
ਨਾਲ ਹੋਰ ਤੇ ਤੇਜ਼ ਕਰ ਰਹੇ, ਅਸੀਂ ਤਾਂ ਐਕਟਿਵ ਹੋਈ ਹੈ, ਸਾਡਾ ਬਹੁਤ ਬਹੁਤ ਸਿਸਟਮ ਅਸੀਂ ਐਕਟਿਵ ਕੀਤਾ। ਜੇ ਕਿਤੇ ਇਦਾਂ ਦੀ ਗੱਲ ਹੁੰਦੀ ਹੈ ਕਿ ਕੋਈ ਤੇਜ਼ ਕਰਨ ਦੀ ਕੋਸ਼ਿਸ਼ ਕਰਦਾ, ਉਸੇ ਲਈ ਦੱਬ ਲਈਦਾ, ਕੋਈ ਗੱਲ ਨਹੀਂ, ਉਹ ਦੱਬਾਂਗੇ ਅਸੀਂ, ਕਿਸੇ ਨੂੰ ਕੋਈ ਐਕਟਿਵ ਨਹੀਂ ਹੁੰਦਾ।
ਧਾਲੀਵਾਲ ਸਾਹਿਬ, ਕੂੜੇ ਦੀ ਬੜੀ ਲਿਫਟਿੰਗ ਦੀ ਬੜੀ ਦਿੱਕਤ ਹੈਗੀ ਹੈ ਔਰ ਅਨਿਲ ਜੋਸ਼ੀ ਸਿਵਲ ਦਫ਼ਤਰੀ ਲਗਾਤਾਰ ਉਸ ਢੇਰਾਂ ਤੇ ਬਹਿ ਕੇ ਪ੍ਰਦਰਸ਼ਨ ਕਰ ਰਹੇ ਨੇ।
ਕੱਟ ਕੇ ਕਰੀ, ਕੱਟ ਕੇ।
ਮੇਰਾ ਖਿਆਲ ਹੈ ਤੁਹਾਨੂੰ ਮੇਅਰ ਸਾਹਿਬ ਨੇ ਸਾਰਾ ਕੁਝ ਦੱਸਿਆ ਤੇ ਮੇਅਰ ਸਾਹਿਬ ਹਰ ਕੋਸ਼ਿਸ਼ ਕਰ ਰਹੇ ਆ ਔਰ ਕੋਈ ਵੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੂੜੇ ਦੀ ਜਿਹੜੀ ਹੈ ਕੋਈ ਪ੍ਰੋਬਲਮ ਨਹੀਂ ਰਹੂਗੀ। ਅਗਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਓ ਸਾਰਾ ਕਲੀਨ ਹੋ ਜਾਊਗਾ। ਤੁਹਾਨੂੰ ਵੀ ਪਤਾ ਕਿ ਪਹਿਲਾਂ ਜਿਹੜੀਆਂ ਏਜੰਸੀਆਂ ਨੂੰ ਕੂੜਾ ਚੁੱਕਣ ਦਾ ਠੇਕਾ ਦਿੱਤਾ ਸੀ, ਉਹ ਕਿੰਨੇ ਦਿੱਤਾ ਪੱਚੀ ਸਾਲ ਦਾ, ਬੜੇ ਜੱਬਾਂ ਨਾਲ ਕਦੋਂ ਲੱਥਾ ਕੰਮ, ਉਹ ਲੱਥ ਗਿਆ। ਜੋਸ਼ੀ ਸਾਹਿਬ ਜਿਹੜੇ ਅੱਜ ਇਹ ਕਹਿਣ ਡਿਆ, ਜੋਸ਼ੀ ਸਾਹਿਬ ਉਦੋਂ ਲੋਕਲ ਬਾਡੀ ਦੇ ਮੰਤਰੀ ਜਦੋਂ ਠੇਕਾ ਹੋਇਆ, ਉਹ ਦੱਸਣ ਨਾ ਪੱਚੀ ਸਾਲ ਦਾ ਠੇਕਾ ਕਿੱਦਾਂ ਹੋ ਗਿਆ। ਜੋਸ਼ੀ ਦੱਸੇ ਅੰਮ੍ਰਿਤਸਰ ਦੇ ਲੋਕਾਂ ਨੂੰ ਕਿ ਪੱਚੀ ਸਾਲ ਦਾ ਠੇਕਾ ਕਿੱਦਾਂ ਹੋ ਗਿਆ, ਲੋਕਲ ਬਾਡੀ ਮੰਤਰੀ ਸੀਗੇ ਉਦੋਂ, ਸੁਖਬੀਰ ਬਾਦਲ ਜੀ ਡਿਪਟੀ ਹੋਮ ਮਿਨਿਸਟਰ ਸੀਗੇ Punjab ਦੇ। ਸੁਖਬੀਰ ਜੀ ਦੇ ਘਰ ਬਹਿ ਕੇ ਸਮਝੌਤਾ ਹੋਇਆ, ਉੱਥੇ ਜੋਸ਼ੀ ਜੀ ਉੱਥੇ ਲਾਗੇ ਬੈਠੇ ਸੀ। ਪੱਚੀ ਸਾਲ ਦਾ ਟੈਂਡਰ ਹੁੰਦਾ ਯਾਰ, ਤੁਸੀਂ Punjab ਬਰਬਾਦ ਕਰਕੇ ਹੁਣ ਗੱਲਾਂ ਕਰਦੇ ਫਿਰਦੇ ਹੋ। ਪਹਿਲਾਂ ਆਪ ਵੇਖੋ ਵੀ ਤੁਸੀਂ ਕੀ ਕਰਦੇ ਹੋ, ਕੀ ਨਹੀਂ ਕਰਦੇ। ਹਾਂ, ਤੁਹਾਡੇ ਨਾਲ Punjab ਦੇ ਅੰਦਰ ਜਿਹੜੇ ਅਮਨ ਕਾਨੂੰਨ ਨੂੰ ਭੰਗ ਕਰਨ ਵਾਲੇ ਬੰਦੇ ਆ, ਜਿਹੜੇ ਗੈਂਗਸਟਰ, ਗੁੰਡੇ, ਬਦਮਾਸ਼ ਜਿਹੜੇ ਆ, ਉਹਨਾਂ ਦੇ ਖਿਲਾਫ ਜਿਹੜੀ ਉਹਨਾਂ ਦੇ ਖਿਲਾਫ Punjab ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਜੰਗ ਲੜ ਰਹੀ ਆ, ਉਹਦੇ ਬਾਰੇ 'ਚ ਦੋ ਚਾਰ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਪਹਿਲਾਂ ਤੇ ਤੁਸੀਂ ਸਾਰਿਆਂ ਦਾ, ਜਿੰਨੇ ਤੁਸੀਂ ਮੀਡੀਆ ਵਾਲੇ ਸਾਥੀ ਆਏ ਹੋ ਅੰਮ੍ਰਿਤਸਰ ਦੇ, ਸਾਰਿਆਂ ਦਾ ਬੜਾ ਧੰਨਵਾਦ ਹੈ।
ਜਿਹੜੀ ਅਸੀਂ ਲੜਾਈ ਬਾਈ ਦੇ ਵਿੱਚ, ਤੇਈ, ਚੌਵੀ ਤੇ ਪੱਚੀ ਦੇ ਵਿੱਚ ਹੁਣ ਤੱਕ ਜਿਹੜੀ ਲੜਾਈ ਅਸੀਂ ਲੜੀ ਹੈ, ਉਹ ਤਿੰਨ ਸੌ ਤੇ ਦਸ ਐਫ ਆਈ ਆਰਾਂ ਜਿਹੜੀਆਂ ਸਮਾਜ ਵਿਰੋਧੀ ਤੱਤਾਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ, ਗੁੰਡਿਆਂ ਦੇ ਖਿਲਾਫ, ਬਦਮਾਸ਼ਾਂ ਦੇ ਖਿਲਾਫ ਜਿਹੜਾ ਉਹ ਦਰਜ ਕੀਤੀਆਂ ਔਰ ਤਿੰਨ ਸੌ ਦੋ ਦੇ ਕਰੀਬ ਗੈਂਗਸਟਰ ਜਿਹੜੇ ਇਹਦੇ ਵਿੱਚ ਜ਼ਖਮੀ ਹੋਏ ਔਰ ਤੀਹ ਦੇ ਕਰੀਬ ਅਸੀਂ ਹੁਣ ਤੱਕ ਜਿਹੜੇ ਗੈਂਗਸਟਰ ਹਿੱਟ ਕੀਤੇ ਜਿਨ੍ਹਾਂ ਦੀ ਡੈਥ ਹੋਈ। ਔਰ ਸਾਡੇ ਪੁਲਿਸ ਵਾਲੇ ਉਨਤਾਲੀ ਉਨਤਾਲੀ ਪੁਲਿਸ ਅਫਸਰ ਜਿਹੜੇ ਆ, ਮੁਲਾਜ਼ਮ ਜਿਹੜੇ ਆ, ਉਹ ਮਤਲਬ ਜਿਹੜੇ ਉਹ ਜ਼ਖਮੀ ਹੋਏ ਔਰ ਤਿੰਨ ਬੰਦੇ ਜਿਹੜੇ ਸਾਡੇ ਪੁਲਿਸ ਦੇ ਜਵਾਨ ਜਿਹੜੇ ਉਹ ਸ਼ਹੀਦ ਹੋਏ। ਔਰ ਇਹ ਜੰਗ ਜਾਰੀ ਆ। ਜਿੱਦਾਂ ਪਿਛਲੇ ਦੋ ਦਿਨ ਚ ਵੀ ਤੁਸੀਂ ਦੇਖਿਆ ਕਿ ਪੁਲਿਸ ਲੁਧਿਆਣਾ, ਅੰਮ੍ਰਿਤਸਰ ਦੇ ਵਿੱਚ ਜਿੱਥੇ ਵੀ ਕਿਤੇ ਗੈਂਗਸਟਰ ਜਿਹੜੇ ਆ, ਜਿੱਥੇ ਕਿਤੇ ਕੋਈ ਕਾਰਵਾਈ ਕਰਦੀ ਆ ਤੇ ਸਾਡੀ ਪੁਲਿਸ, ਸਾਡੇ ਅਫਸਰ, ਸਾਡੀ ਪੁਲਿਸ ਫੋਰਸ ਜਿਹੜੀ ਆ ਉਸੇ ਵੇਲੇ ਹੀ ਐਕਟਿਵ ਹੋ ਕੇ ਤੇ ਉਹਨਾਂ ਨੂੰ ਖਤਮ ਕਰਨ ਲਈ, ਉਹਨਾਂ ਨੂੰ ਫੜਨ ਵਾਸਤੇ ਰਾਤ ਦਿਨ ਕਰਕੇ। ਔਰ ਬਹੁਤ ਸਾਰੇ ਕੇਸ ਇਦਾਂ ਦੇ ਆ ਜਿਹੜੇ ਸਾਡੇ ਪੁਲਿਸ ਅਫਸਰਾਂ ਨੇ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਜਿਹੜੇ ਦੋਸ਼ੀ ਫੜ ਲਏ। ਜਿੱਦਾਂ ਤੁਸੀਂ ਦੇਖਿਆ ਹੋਣਾ ਕਿ ਕੱਲ ਜਿਹੜਾ ਇੱਕ ਗੈਂਗਸਟਰ ਦੇ ਨਾਲ ਮੁਕਾਬਲਾ ਆਇਆ, ਉਹ ਬੰਦਾ ਸੀਗਾ ਜਿਹਨੇ ਦੋ ਦਿਨ ਪਹਿਲਾਂ ਮਤਲਬ ਛਾਟੇ ਬਾਜ਼ਾਰ ਦੇ ਵਿੱਚ ਇੱਕ ਦਵਿੰਦਰ ਸਿੰਘ ਨਾਮ ਦੀ ਸਿਵਲੀਅਨ ਦੀ ਜਿਹੜੀ ਡੈਥ ਕਰਤੀ ਸੀ, ਗੋਲੀ ਮਾਰਤੀ ਸੀਗੀ। ਇੰਨੀ ਛੇਤੀ ਮਤਲਬ ਜਿਹੜਾ ਅਸੀਂ ਉਸੇ ਲਈ ਕਰ ਦਿੰਦੇ ਹਾਂ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਕਿਉਂਕਿ ਇੱਕ ਤਾਂ ਅਸੀਂ ਪਾਕਿਸਤਾਨ ਦੇ ਗੁਆਂਢੀ ਹਾਂ, ਪਾਕਿਸਤਾਨ ਦੇ ਨਾਲ ਹੈ, ਇੱਕ ਜਿਹੜੇ Punjab ਵਿਰੋਧੀ ਤਾਕਤਾਂ ਨੇ ਜਿਹੜੀਆਂ Punjab ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਉਹ ਇਹਨਾਂ ਗੈਂਗਸਟਰਾਂ ਨੂੰ, ਗੁੰਡਿਆਂ ਨੂੰ, ਇਹਨਾਂ ਨੂੰ ਹੱਲਾਸ਼ੇਰੀ ਦਿੰਦੀਆਂ। ਉਹਨਾਂ ਤਾਕਤਾਂ ਨੂੰ ਅਸੀਂ ਹੁਣ ਤੱਕ ਕਾਮਯਾਬ ਨਹੀਂ ਹੋਣ ਦਿੱਤਾ ਔਰ ਅੱਗੇ ਵੀ ਕਾਮਯਾਬ ਨਹੀਂ ਹੋਣ ਦਿਆਂਗੇ। ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕੋਈ ਵੀ ਬੰਦਾ, ਕੋਈ ਵੀ ਗੈਂਗਸਟਰ ਇਹ ਵਹਿਮ ਪਾਲ ਕੇ ਨਾ ਤੁਰਿਆ ਫਿਰੇ ਕਿ Punjab ਦੇ ਵਿੱਚ ਉਹ ਜੋ ਮਰਜ਼ੀ ਕਾਰਵਾਈ ਕਰ ਲੂ ਤੇ ਮੁੜ ਕੇ Punjab ਚ ਰਹੂਗਾ। ਅਸੀਂ ਬੜਾ ਸਪਸ਼ਟ ਤੇ ਸਿੱਧਾ ਕਿਹਾ, ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਕਿ ਗੈਂਗਸਟਰ ਜਾਂ ਤਾਂ ਆਪਣੀਆਂ ਕਾਰਵਾਈਆਂ ਬੰਦ ਕਰ ਦੇਣ, ਜਾਂ ਮੁੱਖ ਧਾਰਾ 'ਚ ਆ ਜਾਣ, ਜਾਂ Punjab ਛੱਡ ਦੇਣ ਤੇ ਜਾਂ ਫਿਰ ਮੁਕਾਬਲੇ ਲਈ ਤਿਆਰ ਰਹਿਣ। ਅਸੀਂ ਕਿਸੇ ਵੀ ਹਾਲਤ ਦੇ ਵਿੱਚ Punjab ਦੇ ਵਿੱਚ ਅਮਨ ਕਾਨੂੰਨ ਜਿਹੜਾ ਉਹ ਭੰਗ ਨਹੀਂ ਹੋਣ ਦੇਵਾਂਗੇ। ਕਿਸੇ ਵੀ ਹਾਲਤ ਦੇ ਵਿੱਚ ਅਸੀਂ ਕਿਸੇ ਨੂੰ ਲੁੱਟ ਖੋਹ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਕਿਸੇ ਵੀ ਹਾਲਤ ਦੇ ਵਿੱਚ ਫੋਨਾਂ ਦੇ ਉੱਤੇ ਜਿਹੜੇ ਫਿਰੌਤੀਆਂ ਮੰਗਦੇ ਆ, ਉਹਨਾਂ ਨੂੰ ਇਹ ਇਜਾਜ਼ਤ ਨਹੀਂ ਦੇਵਾਂਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਔਰ ਅਸੀਂ ਜਿੰਨਾ ਚਿਰ ਤੱਕ ਜਿੱਦਾਂ ਡਰੱਗ ਮਾਫੀਆ ਦੇ ਖਿਲਾਫ, ਯੁੱਧ ਨਸ਼ਿਆਂ ਦੇ ਵਿਰੁੱਧ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕੀਤਾ ਸੀਗਾ, ਉੱਦਾਂ ਹੀ ਅਸੀਂ ਜਿੱਦਾਂ ਉਹ ਤੈਅ ਕੀਤਾ ਕਿ ਜਿੰਨਾ ਚਿਰ ਤੱਕ ਨਸ਼ਾ ਖਤਮ ਨਹੀਂ ਹੁੰਦਾ, ਓਨਾ ਚਿਰ ਤੱਕ ਆਪਣੀ ਲੜਾਈ ਜਿਹੜੀ ਜਾਰੀ ਰੱਖਾਂਗੇ। ਔਰ ਇਹ ਵੀ ਸਾਡਾ ਤੈਅ ਹੈ ਕਿ ਜਿੰਨਾ ਚਿਰ ਤੱਕ ਇਹ ਗੈਂਗਸਟਰ, ਇਹ ਬਦਮਾਸ਼, ਗੁੰਡੇ ਜਿਹੜੇ Punjab ਦਾ ਅਮਨ ਭੰਗ ਕਰਨਾ ਚਾਹੁੰਦੇ ਆ, ਜਿੰਨਾ ਚਿਰ ਤੱਕ ਇਹਨਾਂ ਦਾ ਖਾਤਮਾ ਨਹੀਂ ਹੋਊਗਾ, ਜਿੰਨਾ ਚਿਰ ਤੱਕ ਇਹ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਨਹੀਂ ਚੱਲ ਜਾਣਗੇ, ਓਨਾ ਚਿਰ ਤੱਕ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਇਹ ਜੰਗ ਜਿਹੜੀ ਹੈ ਜਾਰੀ ਰਹੂਗੀ। ਔਰ ਮੈਂ ਪੰਜਾਬੀਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਇਹ ਵਿਸ਼ਵਾਸ ਦਵਾਉਣਾ ਕਿ ਸਾਡੀ ਡਿਊਟੀ ਹੈ, ਸਰਕਾਰ ਦੀ ਡਿਊਟੀ ਹੈ ਕਿ ਅਸੀਂ ਹਰ ਸ਼ਹਿਰੀ ਦੀ ਸੁਰੱਖਿਆ ਜਿਹੜੀ ਕਰਨੀ ਜਿਹੜੀ ਸਾਡਾ ਫਰਜ਼ ਹੈ, ਅਸੀਂ ਕਰ ਰਹੇ ਹਾਂ।